ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਵਾ ਸੱਤ ਹੋ ਗਏ ਨੇਗੇ ਤੇ ਬਹੁਤ ਹੀ ਕੰਮ ਆਪਣੇ ਹੋ ਗਏ, ਬਹੁਤ ਹੀ ਪਏ ਨੇ। ਹਤ ਜਾਣੀ ਕਿ ਸਵਾ ਸੱਤ ਹੋਏ ਨੇ, ਆਪਣੇ ਕੰਮ ਨਿਬੜਨਗੇ ਜੀ ਗਿਆਰਾਂ ਵੱਜ ਜਾਣਗੇ, ਗਿਆਰਾਂ ਤੋਂ ਸਵਾ ਗਿਆਰਾਂ, ਸਾਢੇ ਗਿਆਰਾਂ ਬੇਸ਼ੱਕ ਹੋ ਜਾਣ, ਇਦੋਂ ਪਹਿਲਾਂ ਆਪਣੇ ਕੰਮ ਨਹੀਂ ਨਿਬੜਦੇ। ਤੁਹਾਨੂੰ ਪਤਾ ਹੀ ਆ ਹੁਣ ਬੱਚਿਆਂ ਸਕੂਲ ਲੱਗਣ ਲੱਗ ਗਿਆ, ਜਿੰਨਾ ਚਿਰ ਬੱਚੇ ਹਨਾ ਸਕੂਲ ਤੁਰਦੇ ਨਹੀਂ, ਓਨਾ ਚਿਰ ਇੱਧਰੋਂ ਜਾਇਆ ਨਹੀਂ ਜਾਂਦਾ। ਤੇ ਹੁਣ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾ ਦਿੱਤੇ ਤੇ ਮੈਂ ਮੱਝਾਂ ਨਵਾਉਣ ਜਾਂਦੀ ਸੀ ਹੁਣ, ਤੇ ਕੇਰਾਂ ਭਾਂਡੇ ਭੁੰਡੇ ਇੱਧਰੋਂ ਸਾਫ਼ ਹੋ ਗਏ ਤੇ ਮਸ਼ੀਨ ਦੇ ਵਿੱਚ ਕੱਪੜੇ ਪਾਏ ਨੇ। ਸਰਦਾਰ ਜੀਆਂ ਨੂੰ ਉਡੀਕਦੀ ਸੀ, ਮੈਨੂੰ ਲੱਗਦਾ ਉਹ ਤਾਂ ਸ਼ਾਇਦ ਹੀ ਆਉਣ। ਭਾਈ ਬਾੜੀ 'ਚ ਗੋਡੇ ਗੋਡੇ ਘਾਹ ਹੋਇਆ ਖੜਾ ਬਰਸਾਤੀ ਮੌਸਮ ਕਰਕੇ। ਰਾਤ ਹਨਾ ਬਹੁਤ ਪਿਆ ਹੋਊਗਾ ਮੀਂਹ ਅੱਠ ਜੁਲਾਈ ਦੀ ਰਾਤ ਨੂੰ। ਰਾਤ ਬਹੁਤ ਗੱਜਦਾ ਸੀ ਰੱਬ, ਗੱਜਦਾ ਬੱਦਲ ਕਹਿੰਦੇ ਹੁੰਦੇ ਵਰਦਾ ਨਹੀਂ ਹੁੰਦਾ, ਪਰ ਸਾਡੇ ਤਾਂ ਵਰਿਆ ਨਹੀਂ। ਤੇ ਭੈਣ ਭਾਈ ਅਚਾਰ ਪਾ ਰਹੇ ਨੇ, ਹੁਣ ਤਾਂ ਵਰੇ ਹੀ ਨਾ ਹਨਾ, ਵਧੀਆ ਰਹੇ। ਤੇ ਮੱਝਾਂ ਨਮਾ ਕੇ ਆਪਾਂ ਬਸ ਬਲੌਗ ਸ਼ੁਰੂ ਕਰ ਲਿਆ। ਮੱਝਾਂ ਨਮਾਉਣ ਆਂਗੇ, ਗੋਹਾ ਸਿੱਟ ਦਿਆਂਗੇ। ਤੇ ਫਿਕਰ ਲੱਗਿਆ ਪਿਆ ਆਪਣੀ ਮੱਝ ਦੇ ਦਿਨ ਪੂਰੇ ਹੋ ਗਏ, ਮੱਛਰਦਾਨੀ ਲਾਉਣੀ ਹੈ। ਮੱਛਰ ਨੇ ਰਾਤ ਮੱਝਾਂ ਬਹੁਤ ਤੰਗ ਕਰੀਆਂ, ਪਰ ਕੂਲਰ ਵੀ ਲਾਤਾ ਸੀਗਾ ਤੇ ਕੂਲਰ ਵੀ ਲਾਤਾ ਸੀਗਾ ਤੇ ਨੇ ਮੈਂ ਹੁਣ ਕੂਲਰ ਬੰਦ ਕਰ ਦੂੰਗੀ ਤੇ ਨੇ ਮੈਂ ਇਹਨਾਂ ਨੂੰ ਨਮਾ ਦੂੰਗੀ ਤੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਇਹ ਡੱਕਾ ਪਲੱਗ ਅਸੀਂ ਨਾ ਜਾਣ ਕੇ ਨਹੀਂ ਪਾਉਂਦੇ ਹੈਗੇ ਇੱਥੇ ਇਹ 'ਚ, ਮੱਝਾਂ ਵਾਲੇ ਕੂਲਰ 'ਚ। ਕਈ ਵਾਰੀ ਜਦੋਂ ਆਪਾਂ ਹਨਾ ਮੱਝ ਖੁੱਲ ਜਾਂਦੀ ਆ, ਊਂ ਤਾਂ ਵਾਹਿਗੁਰੂ ਦੀ ਰੱਖ ਹੈ, ਜਦੋਂ ਮੱਝ ਖੁੱਲ ਜਾਂਦੀ ਹੈ ਤੇ ਸੰਗਲ ਸੁੰਗਲ ਨਾਲ ਤਾਰ ਜਰਕਦੇ ਨਿਕਲ ਜਾਂਦੀ। ਮੈਂ ਪੋਲਾ ਜਿਹਾ ਡੱਕਾ ਲਾਉਣੀ ਹੁੰਦੀ ਆ, ਬਾਹਲਾ ਦੱਬ ਕੇ ਵੀ ਨਹੀਂ ਲਾਉਂਦੀ ਹੈਗੀ, ਕਿਉਂਕਿ ਫਿਰ ਖਤਰਾ ਨਹੀਂ ਰਹਿੰਦਾ ਕਰੰਟ ਲੱਗਣ ਦਾ। ਪਸ਼ੂ ਦਾ ਆਪਾਂ ਨੂੰ ਸੁੱਤੇ ਪਿਆਂ ਨੂੰ ਨਹੀਂ ਪਤਾ ਲੱਗਦਾ, ਉਹ ਤਾਂ ਹੀ ਨਹੀਂ ਪਲੱਗ ਪਾਉਂਦੇ ਕੂਲਰ 'ਚ ਮੱਝਾਂ ਵਾਲੇ 'ਚ, ਵੀ ਜਰਕ ਦੇਣੇ ਹਨਾ, ਜਦੋਂ ਤਾਰ ਕੰਨੀ ਆਉਣ ਮੱਝਾਂ ਖੁੱਲ ਕੇ ਜਰਕ ਦੇਣੇ, ਪਲੱਗ ਨਿਕਲ ਜੇ, ਕੂਲਰ ਵਿੰਗਾ ਹੋ ਜੂ, ਫੁੱਟ ਜੂ, ਕੋਈ ਗੱਲ ਨਹੀਂ ਹਨਾ, ਪਸ਼ੂ ਨਹੀਂ ਬਣਦਾ, ਸਿਉਣੇ ਦੇ ਸਿੰਗ ਹੋਏ ਪਏ ਨੇ। ਤਾਂ ਕਰਕੇ ਅਸੀਂ ਪਲੱਗ ਨਹੀਂ ਪਾਉਂਦੇ ਉਹ 'ਚ, ਤਾਰ ਹੀ ਪਾਉਣੇ ਆ। ਤਾਰ ਜਰਕਦੇ ਨਿਕਲ ਜਾਂਦੀ ਹੈ, ਕਿਉਂਕਿ ਫਿਰ ਕਰੰਟ ਦੀ ਬਚਾਅ ਰਹਿ ਜਾਂਦੀ ਹੈਗੀ। ਕਈ ਗੱਲਾਂ ਦਾ ਪਸ਼ੂ ਪਾਲਣਾ ਹੁਣ ਧਿਆਨ ਰੱਖਣਾ ਪੈਂਦਾ। ਤੇ ਹੁਣ ਤੇ ਜਿਉਂ ਜਿਉਂ ਹੁਣ ਆਪਣੀ ਪਸ਼ੂ ਵਧੀ ਜਾਂਦੇ ਨੇ, ਜਾਣਕਾਰੀ ਵਧੀ ਜਾਂਦੀ ਹੈਗੀ ਉਵੇਂ ਜੁਕਰੀ, ਤੇ ਵਾਹਿਗੁਰੂ ਵਧਾ ਵੀ ਸਭ ਦੇ ਧੰਦੇ ਹਨਾ। ਤੇ ਚਿੜੀਆਂ ਨਾ ਜਿਹੜੀਆਂ ਪਹਿਲਾਂ ਦੇਸੀ ਜਿਹੀਆਂ ਚਿੜੀਆਂ ਹੁੰਦੀਆਂ ਉਹ ਤਾਂ ਹੈ ਨਹੀਂ ਗੀਆਂ, ਜਿਹੜੀਆਂ ਬਰੀਕ ਬਰੀਕ ਹਰੀਆਂ ਹਰੀਆਂ ਚਿੜੀਆਂ, ਬਰੀਕ ਬਰੀਕ ਕਾਲੀਆਂ ਕਾਲੀਆਂ ਚਿੜੀਆਂ, ਤੇ ਦੇਖੀ ਫਲੀਆਂ ਦੇ ਫੁੱਲ ਖਾਂਦੀਆਂ ਨੇਗੀਆਂ। ਚੋਗਾ ਵੀ ਪਾਇਆ ਹੋਇਆ ਗਾ ਤੇ ਚੋਗਾ ਨਹੀਂ ਖਾਂਦੀਆਂ। ਤੇ ਇਹੋ ਜਿਹੇ ਵੇਲੇ ਫਲੀਆਂ ਦੇ ਫੁੱਲ ਨਿਕਲਦੇ ਨੇ, ਪਤਾ ਨਹੀਂ ਵਿਚਾਲੋਂ ਜੋ ਕੀ ਖਾਂਦੀਆਂ ਨੇ ਉਹ ਫੁੱਲ ਦੇ, ਠੁੰਗਾ ਠਾਂਗੀ ਜੀ ਕਰੀ ਜਾਂਦੀਆਂ ਨੇਗੀਆਂ। ਚਲੋ ਜੀ ਆਪਾਂ ਮਿਲਦੇ ਹਾਂ ਬਾਅਦ ਦੇ ਵਿੱਚ ਤੇ ਕੰਮ ਕਰ ਲਈਏ। ਮੇਰੇ ਤਾਂ ਕੰਨ ਨੂੰ ਪਤਾ ਨਹੀਂ ਕੀ ਹੋਇਆ ਪਿਆ, ਜਮੀ ਬੋਲੀ ਹੋਈ ਪਈ ਆ ਕੰਨ ਤੋਂ, ਗੱਲ ਨਹੀਂ ਸੁਣਦੀ। ਜੇ ਸੁਣ ਜੇ ਮਾੜੀ ਜੀ ਸੁਣ ਜੇ, ਸੁਣੇ ਨਾ ਕੋਈ ਕਿੰਨਾ ਮਰਜ਼ੀ ਬੋਲੀ ਜਾਵੇ। ਲੋ ਜੀ ਜਿਹੜਾ ਟਾਈਮ ਹੈਗਾ ਤੇ ਵੱਜ ਗਏ ਨੇਗੇ ਗਿਆਰਾਂ, ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਨੇਗੇ ਤੇ ਆਪਾਂ ਨੇ ਕੰਮ ਕਰ ਲਏ ਨੇਗੇ। ਤੇ ਇੱਧਰ ਮਧਾਣੀ ਚੱਲਦੀ ਹੈਗੀ। ਮਲਾਈ ਹੈ ਨਾ ਦੋ ਤਿੰਨ ਦਿਨਾਂ ਦੀ ਰਿੜਕਣ ਵਾਲੀ ਸੀਗੀ। ਉਹੀ ਗੱਲ ਆ, ਗਰਮੀ ਤੋਂ ਡਰਦੇ ਸੀ, ਅੱਜ ਨਾ ਕੁਛ ਗਰਮੀ ਘੱਟ ਲੱਗਦੀ ਹੈਗੀ। ਪੱਖਾ ਲਾ ਲੈਣੇ ਆਪਾਂ, ਗਰਮੀ ਘੱਟ ਲੱਗਦੀ ਹੈ ਕੁਛ ਅੱਜ। ਤੇ ਕੁਛ ਪਹਿਲਾਂ ਮੈਂ ਸਬਜ਼ੀ ਚੋਂ ਕੱਖ ਕੱਢਣ ਲੱਗ ਗਈ ਹਨਾ, ਤੇ ਸਬਜ਼ੀ ਤੋੜਨ ਲੱਗ ਗਈ, ਕੱਖ ਕੱਢਣ ਲੱਗ ਗਈ ਸਬਜ਼ੀ ਚੋਂ। ਤੇ ਕੱਪੜੇ ਆਪਣੇ ਸਲਾਬੇ ਨੇ ਹਜੇ ਫੇਰ ਲਾਹਾਂਗੇ, ਐਨੇ ਮਧਾਣੀ ਚੱਲਦੀ ਹੈਗੀ। ਤੇ ਪੱਖਾ ਮੈਂ ਆ ਲਾ ਲਿਆ, ਤੇ ਪੱਖਾ ਨੇ ਪੱਖਾ ਲਾ ਲਾਂਗੇ ਨਹੀਂ ਆਪਾਂ ਹੂੰ ਹੂੰ ਕਿਉਂਕਿ ਪੱਖੇ ਨਾਲ ਮੱਖੀ ਮੁੱਖੀ ਨਹੀਂ ਆਊ। ਘਿਓ ਤੇ ਤੇ ਘਿਓ ਤੇ ਇੱਕ ਇੱਕ ਮਿੱਠੇ ਤੇ ਮੱਖੀਆਂ ਪਹਿਲਾਂ ਆ ਜਾਂਦੀਆਂ ਨੇ। ਮੈਂ ਸਬਜ਼ੀ ਤੋੜੀ ਸੀ, ਬੀਬੀ ਕੱਢਦੀ ਆ। ਅੱਜ ਨਾ ਅਸੀਂ ਕਈ ਦਿਨ ਹੋ ਗਏ ਫਲੀਆਂ ਤੋੜੀਆਂ ਨਹੀਂ ਹੈਗੀਆਂ, ਤੇ ਬੀਬੀ ਨੂੰ ਬੀਬੀ ਨੂੰ ਐ ਵੀ ਮੈਂ ਆਪਦਾ ਵੀ ਕੰਮ ਨਿਬੇੜ ਲਾਂ। ਦਾਣੇ ਕੱਢਦੀ ਹੈ। ਇਹ ਆਲੂ ਪਾ ਕੇ ਨਾ ਮਸਾਲਾ ਰਗੜ ਕੇ ਟਮਾਟਰ ਟਮੂਟਰ ਪਾ ਕੇ ਫਿਰ ਇਹਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈਗੀ, ਬਹੁਤ ਹੀ ਵਧੀਆ ਬਣਦੀ ਹੈ ਸਬਜ਼ੀ। ਤੇ ਮੈਂ ਮਧਾਣੀ ਲਾਇਆ ਹੀ ਸਾਢੇ ਬਾਰਾਂ ਇੱਕ ਵਜੇ ਨੂੰ ਮੇਰਾ ਘਿਓ ਬਣ ਜੂ। ਹਜੇ ਮੈਂ ਦਵਾਈ ਲੈਣੀ ਆ, ਉਹ ਫੜਾ ਕੇ ਗਿਆ ਡਾਕਟਰ। ਤੇ ਐ ਜੇ ਇੱਕ ਦੱਬ ਜੇ ਲੈਣੀ ਆ ਫਿਰ ਤਾਂ ਸੁਣਦਾ ਵਧੀਆ, ਨਹੀਂ ਨਹੀਂ ਸੁਣਦਾ। ਪਤਾ ਨਹੀਂ ਕੀ ਹੋਇਆ। ਉਹ ਕਹਿੰਦਾ ਸੋਜ ਆ ਭਾਈ, ਕਹਿੰਦਾ ਡਾਕਟਰ ਕਹਿੰਦਾ ਕੰਨ ਨੂੰ ਸੋਜ ਆ। ਮੈਨੂੰ ਵੀ ਐਂ ਲੱਗਦਾ ਭਾਰੀ ਭਾਰੀ ਜਿਹਾ ਹੋਇਆ ਹੁੰਦਾ ਜਿੱਥੇ ਜਿਵੇਂ ਜ਼ਖਮ ਹੋਇਆ ਹੁੰਦਾ ਹੈਗਾ। ਤੇ ਮੈਂ ਦਵਾਈ ਪਾਉਂਗੀ ਹੁਣ ਉੱਥੇ ਖੜੀ ਨੇ ਦਵਾਈ ਪਾ ਲੂੰਗੀ, ਤੇ ਨਾ ਆਪਾਂ ਘਿਓ ਬਣਾ ਲਾਂਗੇ, ਨਾ ਗੋਲੀਆਂ ਲੈ ਲਾਂਗੇ। ਤੇ ਸਰਦਾਰ ਜੀ ਵਗ ਗਏ ਨੇ ਲੌਂਗੋਵਾਲ, ਕਿਉਂਕਿ ਆਪਣੇ ਅਚਾਰ ਪਾਉਣਗੇ, ਅਚਾਰ ਵਾਲੇ ਟੋਏ ਦਾ ਕਾਗਜ਼ ਲੈਣ ਗਏ ਨੇ, ਉੱਪਰਲਾ ਨੇ ਸਾਈਡਾਂ ਵਾਲਾ।
ਤੇ ਕਈ ਘਰਾਂ ਨੇ ਇਕੱਠਾ ਲਿਆਉਣਾ ਗਾ, ਕਿਉਂਕਿ ਇਕੱਠਾ ਇੱਕ ਦੋ ਰੁਪਈਏ ਸਸਤਾ ਪੈ ਜਾਂਦਾ ਗਾ। ਤੇ ਪਤਾ ਨਹੀਂ ਫੁੱਟਾਂ ਦੇ ਹਿਸਾਬ ਨਾਲ ਹੀ ਆਉਂਦਾ, ਪਤਾ ਨਹੀਂ ਤੋਲ ਕੇ ਲਿਆਉਂਦੇ ਨੇ, ਇਹ ਮੈਨੂੰ ਪਤਾ ਨਹੀਂ, ਉਹਨਾਂ ਦੇ ਆਇਆਂ ਤੋਂ ਪਤਾ ਲੱਗੂ। ਲਿਆਉਂਦੇ ਤਾਂ ਪਰ ਆਏ ਸਾਲ ਆਂਗੇ, ਤੇ ਮੈਂ ਕਦੇ ਪੁੱਛਿਆ ਜਾਂ ਨਹੀਂ ਹੈਗਾ। ਸਾਰੀਆਂ ਛੁੱਟੀਆਂ ਲੰਘ ਗਈਆਂ, ਭੈਣ ਤਾਂ ਆਈ ਹੀ ਨਹੀਂ। ਗੁਰਮੀਤ ਨੂੰ ਉਡੀਕਦੇ ਸੀ ਜਵਾਕ ਨੇ ਸਾਰੇ ਰਾਜੀ ਵਾਲੇ, ਤੇ ਵੀ ਆਊਗੀ ਆਊਗੀ, ਪਰ ਆਈ ਨਹੀਂ ਹੈਗੀ ਗੁਰਮੀਤ। ਤੇ ਆਪਾਂ ਆਪਣੇ ਵਾਲਾ ਕੰਮ ਹੀ ਆ, ਮੈਂ ਵੀ ਹਨਾ ਮਹੀਨਾ ਮਹੀਨਾ ਕਰੀ ਜਾਂਦੀ ਹਾਂ, ਜਾਊਂਗੀ ਜਾਊਂਗੀ, ਕੰਮ ਨਹੀਂ ਨਿਬੜਦੇ ਹੈਗੇ। ਉਹਨਾਂ ਤਾਂ ਫੇਰ ਵੀ ਮਿਸਤਰੀ ਲੱਗਿਆ ਹੋਇਆਗਾ। ਤੇ ਸਾਰੇ ਜਦੋਂ ਆ ਜਾਣ ਹਨਾ, ਭੈਣ ਭਾਈ ਨੂੰ ਐ ਹੁੰਦਾ ਵੀ ਫਲਾਨਾ ਵੀ ਮਿਲ ਗਿਆ ਤੇ ਢਿਮਕਾ ਵੀ ਮਿਲ ਗਿਆ, ਮੇਰੀ ਇੱਕ ਭੈਣ ਰਹਿ ਗਈ ਹੈ। ਤੇ ਅਮਰ ਤੇ ਪਹਿਲਾਂ ਮੇਰੇ ਕੋਲ ਰਾਤ ਲਾ ਗਈ ਸੀ, ਹੁਣ ਫੇਰ ਰਾਜੀ ਆਈ ਹੋਈ ਹੈ, ਕਹਿੰਦੀ ਭੈਣੇ ਚਲੋ ਮੈਂ ਘੰਟਾ ਦੋ ਘੰਟੇ ਚਾਹੇ ਤੂੰ ਆ ਜੀ ਚਾਹੇ ਮੈਂ ਆ ਜਾਊਂਗੀ। ਚਲੋ ਕੋਈ ਗੱਲ ਨਹੀਂ, ਸਾਡੇ ਤਾਂ ਨੇੜੇ ਦਾ ਕੰਮ ਆ, ਅਸੀਂ ਤਾਂ ਆਉਂਦੇ ਜਾਂਦੇ ਹੀ ਰਹਿਣਾ। ਮੈਂ ਤੇ ਤਰਸੇਮ ਤਾਂ ਵੱਧ ਆਉਂਦੇ ਜਾਂਦੇ ਆਂਗੇ, ਕਿਉਂਕਿ ਨੇੜੇ ਕਰਕੇ ਹਨਾ, ਕਦੇ ਜੋਤ ਆ ਗਿਆ, ਕਦੇ ਤਰਸੇਮ ਆ ਗਿਆ, ਇੱਥੇ ਕੋਈ ਚੀਜ਼ ਵਸਤ ਲੈਣ ਆ ਗਏ ਜਾਂ ਊਂ ਆ ਗਏ ਨੇੜੇ ਕਰਕੇ। ਤੇ ਉਦੋਂ ਅਸੀਂ ਗਏ ਸੀਗੇ ਦੋ ਤਿੰਨ ਜੂਨ ਨੂੰ, ਕਹਿੰਦੀ ਬਸ ਇੱਕ ਛੱਬੀ ਸਤਾਈ ਮਈ ਨੂੰ ਪਤਾ ਨਹੀਂ ਗਏ ਸੀ, ਪਤਾ ਨਹੀਂ ਜੂਨ 'ਚ ਗਏ ਸੀ ਅਸੀਂ। ਕਹਿੰਦੀ ਮੈਂ ਅਸੀਂ ਦੋ ਚਾਰ ਦਿਨਾਂ ਨੂੰ ਆਵਾਂਗੇ। ਦੇਖ ਲਓ ਸਾਰੀ ਜੂਨ ਲੰਘ ਗਈ, ਅੱਜ ਦਾ ਨੌ ਜੁਲਾਈ ਹੋ ਗਈ ਤੇ ਆਈ ਨਹੀਂ ਹੈਗੀ। ਧੰਦੇ ਨੇ ਜਿਹੜੇ ਘਰ ਦੇ ਹਨਾ, ਨਿਕਲਣੇ ਨਹੀਂ ਦਿੰਦੇ। ਉਡੀਕ ਉਡੀਕ ਕੇ ਅੱਖਾਂ ਪੱਕ ਗਈਆਂ, ਪਰ ਭੈਣ ਤਾਂ ਆਈ ਹੋਈ ਨਹੀਂ ਹੈਗੀ। ਚਲੋ ਹਨਾ ਕੰਮ ਹੈਗਾ, ਘਰੇ ਮਿਸਤਰੀ ਲੱਗਿਆ ਹੋਇਆ, ਬੁਟੀਕ ਦਾ ਕੰਮ ਹੈ। ਉਡੀਕ ਉਡੀਕ ਕੇ ਬਹਿ ਗਏ ਸਾਰੇ, ਗੁਰਮੀਤ ਆਊ ਗੁਰਮੀਤ ਆਊਗੀ। ਤੇ ਬਾਕੀ ਹੁਣ ਘਿਓ ਬਣਾਉਣੇ ਆ ਦੁਪਹਿਰਾ ਦੁਪਹਿਰਾ ਘਿਓ ਬਣਾ ਕੇ ਫੇਰ ਆਪਾਂ ਰੈਸਟ ਕਰਾਂਗੇ, ਹਜੇ ਨੀਂਦ ਵੀ ਨਹੀਂ ਆਉਂਦੀ ਹੈਗੀ ਹਨਾ। ਤੇ ਹੁਣ ਮੈਂ ਇੱਥੇ ਘਿਓ ਕੱਢ ਕੇ ਬਿਨ ਝੱਟ ਮੋਬਾਈਲ ਤੇ ਦੇਖ ਲੂੰਗੀ। ਤਰਸੇਮ ਦੀ ਵੀਡੀਓ ਆਈ ਪਈ ਹੈਗੀ, ਅਚਾਰ ਪਾਉਂਦਾ ਉਹ, ਫਿਰ ਭੈਣ ਭਾਈ ਨੂੰ ਖੁਸ਼ੀ ਹੁੰਦੀ ਹੈ ਵੀ ਮੇਰੇ ਭਾਈ ਦੇ ਖੇਤ ਕੰਮ ਚੱਲਦਾ ਹਨਾ। ਮੈਨੂੰ ਟਾਈਮ ਨਹੀਂ ਲੱਗਿਆ ਉਹਦੀ ਵੀਡੀਓ ਦੇਖਣ ਦਾ, ਮੈਂ ਹਜੇ ਮਧਾਣੀ ਚੱਲਦੀ ਆ, ਆਪਾਂ ਫੇਰ ਮਿਲਦੇ ਆ, ਮੈਂ ਵੀਡੀਓ ਦੇਖ ਲਾਂ। ਤੇ ਉਡੀਕ ਤਾਂ ਹੁੰਦੀ ਹੋਈ ਆ ਹਨਾ ਭੈਣ ਭਾਈ ਦੀ ਆਪਦੇ ਦੀ। ਤੇ ਫਿਰ ਕਹਿੰਦੇ ਹੁੰਦੇ ਨੇ ਆਪਦੇ ਖੂਨ ਦਾ ਤਾਂ ਫਿਰ ਆਉਂਦਾ ਹੀ ਆ ਮੋਹ ਪਿਆਰ। ਲੋ ਜੀ, ਦੁਪਹਿਰੇ ਵੀ ਚੈਨ ਨਹੀਂ ਹੈਗੀ, ਜਿਹੜਾ ਟਾਈਮ ਆ ਬਾਰਾਂ ਵੱਜ ਗਏ, ਬਾਰਾਂ ਤੋਂ ਉੱਤੇ ਹੋ ਗਿਆ ਹਜੇ ਟਾਈਮ। ਉਧਰ ਘਿਓ ਉਤਰਿਆ ਹੋਇਆ ਇੱਧਰ, ਫਿਰ ਜੀਭ ਦਾ ਜੀ ਕਰਿਆ, ਛੱਲੀਆਂ ਆ ਗਈਆਂ ਤੇ ਖੇਤੋਂ ਭੁੰਨ ਲਈਏ।
ਮੈਂ ਕਿਹਾ ਗਰਮੀ 'ਚ ਤਾਂ ਊਂ ਵੀ ਖੜੂੰਗੀ ਘਿਓ ਬਣਾਉਣ ਲਈ। ਚੱਲ ਛੱਲੀਆਂ ਭੁੰਨ ਲਾਣੀਆਂ ਇੱਥੇ ਖੜੀ ਖੜੀ। ਪਲੀਜ਼ ਭੈਣਾਂ, ਤੁਸੀਂ ਜ਼ਰੂਰ ਦੱਸਿਓ ਜਿਹੜਾ ਉਹ ਰਸੋਈ ਵਾਲਾ ਕੂਲਰ ਆਉਂਦਾ, ਪਤਾ ਨਹੀਂ ਅੱਠ ਸੌ ਦਾ ਆਉਂਦਾ, ਪਤਾ ਨਹੀਂ ਹਜ਼ਾਰ ਦਾ ਆਉਂਦਾ ਗਾ, ਵੀਡੀਓ ਪਾਈ ਹੁੰਦੀ ਹੈਗੀ ਉਹ। ਜਿਹੜੀਆਂ ਭੈਣਾਂ ਨੇ ਲਿਆਂਦਾ, ਮੰਗਵਾਇਆ ਜਾਂ ਆਨਲਾਈਨ ਹਨਾ, ਵੀ ਉਹ ਕੂਲਰ ਤੁਸੀਂ ਉਹ ਉਹ ਦੱਸਿਓ ਉਹਦੇ ਬਾਰੇ ਤੇ ਵੀ ਉਹ ਵਧੀਆ ਹੈਗਾ। ਜੇ ਵਧੀਆ ਹੋਇਆ ਫਿਰ ਦੇਖਾਂਗੇ ਅਸੀਂ। ਹੁਣ ਤਾਂ ਅੱਧੀ ਗਰਮੀ ਲੰਘ ਗਈ, ਅਗਲੇ ਸਾਲ ਲਵਾਂਗੇ। ਨੇ ਰੇਟ ਦੱਸਿਓ। ਉਹ ਤਾਂ ਹਜ਼ਾਰ ਦਾ ਕਹਿੰਦਾ ਕੋਈ, ਅੱਠ ਸੌ ਦਾ ਕਹਿੰਦਾ ਕੋਈ, ਨੌ ਸੌ ਦਾ ਕਹਿੰਦਾ ਜੀ। ਇੱਕ ਬੋਤਲ ਪਾਣੀ ਦੀ ਪੈਂਦੀ ਹੈਗੀ। ਕੂਲਰ ਕੀ ਕੂਲਰ ਉਹ ਛੋਟਾ ਜਿਹਾ, ਉਹਦੇ ਬਾਰੇ ਜ਼ਰੂਰ ਦੱਸਿਓ ਜਿਹੜੀਆਂ ਭੈਣਾਂ ਨੇ ਲਿਆਂਦਾ ਗਾ ਜਾਂ ਦੁਕਾਨ ਤੋਂ ਲਿਆਂਦਾ, ਵੀ ਕਿੱਥੋਂ ਲਿਆਂਦਾ ਗਾ, ਜਾਂ ਵੀ ਤੁਸੀਂ ਹਨਾ ਲਿਆਂਦਾ ਵਰਤਿਆ ਵੀ ਵਧੀਆ, ਖਰਾਬ ਤਾਂ ਨਹੀਂ ਹੋਇਆ। ਮੇਰੇ ਹਿਸਾਬ ਤਾਂ ਜਦੋਂ ਸੱਤ ਅੱਠ ਸੌ ਦਾ ਗਾ, ਅੱਠ ਸੌ ਦਾ, ਨੌ ਸੌ ਦਾ, ਹਜ਼ਾਰ ਦਾ ਵੀ ਹੈ ਹਨਾ, ਖਰਾਬ ਹੋ ਗਿਆ ਹੋਊਗਾ। ਜਸ ਜ਼ਰੂਰ ਦੱਸਿਓ, ਸਲਾਹ ਦਿਓ ਭਈ ਕਿਵੇਂ ਦਾ ਉਹ ਜਿਹੜੀਆਂ ਭੈਣਾਂ ਨੇ ਲੈਤਾ ਗਾ। ਦੇਖੋ ਸੱਲੀ ਤਿੜਕ ਤਿੜਕ ਗੈਸ ਵੀ ਗੰਦਾ ਹੋ ਗਿਆ ਤੇ ਫੇਰ ਸਾਫ਼ ਕਰਾਂਗੇ ਆਪਾਂ। ਛੱਲੀਆਂ ਭੁੰਨ ਲਈਏ। ਇੱਧਰ ਬੀਬੀ ਘਿਓ ਪਾਉਂਦੀ ਹੈ। ਦੁਬਾਰੇ ਪੁਣੇਗੇ, ਦੁਬਾਰੇ ਪੁਣੇਗੀ। ਤੇ ਘਿਓ ਵਾਲੀਆਂ ਕੇਨੀਆਂ, ਇੱਕ ਕੇਨੀ ਆ ਕੁਛ ਹੁਣ ਤੱਤਾ ਹੁੰਦਾ ਗਾ। ਛੱਲੀਆਂ ਭੁੰਨਦੀਆਂ। ਘਿਓ ਤੇ ਮਿਹਨਤ ਬਹੁਤ ਆਉਂਦੀ ਆ, ਓਨਾ ਮੁੱਲ ਮਿਲਦਾ ਨਹੀਂ ਹੈਗਾ, ਮੱਥਾ ਮਾਰੀ ਜਾਂਦੇ। ਅੱਠ ਨੌ ਸੌ ਦਾ ਕੀ ਬਣਦਾ? ਪਿੰਡਾਂ 'ਚ ਤਾਂ ਕਹਿੰਦੇ ਨੇ ਅੱਠ ਸੌ ਨੂੰ ਦੇ ਰਹੇ, ਨੌ ਸੌ ਨੂੰ ਦੇ ਰਹੇ ਘਿਓ, ਉਹ ਵੀ ਦਿੰਦੀਆਂ ਰੋਂਦੀਆਂ ਨੇ। ਹੁਣ ਦੇਖ ਲੈ ਸਾਰੇ ਲੋਕ ਸੁੱਤੇ ਪਏ ਹੋਣਗੇ, ਅਸੀਂ ਦੋਨੇ ਸੱਸ ਨੂੰਹਾਂ ਘਿਓ ਤੇ ਲੱਗੇ ਪਿਆਂਗੇ। ਸੁੰਨ ਸਰਾਏ ਹੋਈ ਪਿਆ, ਸਾਡੇ ਆਸ ਗੁਆਂਢ ਸਾਰੇ ਸੁੱਤੇ ਪਏ ਨੇ ਅੰਦਰ ਵੜ ਕੇ। ਸਾਡੀ ਠੱਕ ਠੱਕ ਰਸੋਈ 'ਚ ਹੀ ਹੋਈ ਜਾਂਦੀ ਆ ਹਜੇ। ਸਾਡੀ ਠੱਕ ਠੱਕ ਹਜੇ ਰਸੋਈ 'ਚ ਹੋਈ ਜਾਂਦੀ ਆ। ਇਹ ਨਾ ਅਸੀਂ ਖੇਤ ਜਾਣ ਕਰਨੀ ਕੇਨੀਆਂ 'ਚ ਔਖੇ ਹੁੰਨੇ ਆਂਗੇ ਤੇ ਕੇਨੀਆਂ ਵਿਹਲੀਆਂ ਕਰ ਦਿਆਂਗੇ। ਲੋ ਜੀ, ਇੱਕ ਵੱਜ ਗਿਆ, ਇੱਕ ਵਜੇ ਨੂੰ ਨਿਬੜਿਆ ਆਪਣਾ ਘਿਓ ਦਾ ਕੰਮ। ਨਿੱਤਰ ਜਾਣ ਦੋ, ਫੇਰ ਆਪਾਂ ਪੁਣਾਂਗੇ ਘਿਓ। ਢੱਕਤਾ, ਠੰਡਾ ਹੋ ਜੂ, ਨਿੱਤਰ ਜੂ। ਦੂਜਾ ਫਰਿੱਜ 'ਚ ਸਾਂਭਤਾ ਇੱਕ ਭਾਂਡੇ 'ਚ ਕਰਕੇ। ਤੇ ਹਜੇ ਦਮ ਲੈਣਾ, ਕੱਪੜੇ ਤਾਰਾਂ ਤੇ ਪਏ ਨੇ। ਬੱਦਲਵਾਈ ਹੋ ਚੁੱਕੀ ਆ। ਆ ਸਰਦਾਰ ਸਾਹਿਬ ਨੂੰ ਮੌਜ ਆ। ਇੱਕ ਵੱਜ ਗਿਆ, ਹਜੇ ਮੰਜਾ ਨੀ ਦੇਖਿਆ ਵੀ ਕਿਵੇਂ ਹੁੰਦਾ। ਹਾਏ ਹਾਏ, ਆ ਲਿਆਂਦਾ ਕਾਗਜ਼। ਕਾ ਹਜ਼ਾਰ ਦਾ ਆ ਗਿਆ ਇਹ? ਪੰਦਰਾਂ ਸੌ ਦਾ ਕਿ ਦੋ ਹਜ਼ਾਰ ਦਾ?
ਨਾ ਪੰਦਰਾਂ ਸੌ ਦਾ, ਨਾ ਦੋ ਹਜ਼ਾਰ ਦਾ ਹੈ।
ਹੋਰ ਕਿੰਨੇ ਦਾ?
ਦੇਖ ਲੈ ਤੂੰ।
ਮੈਨੂੰ ਕੀ ਪਤਾ ਭਲਾ, ਮੈਂ ਕੀ ਰੋਜ਼ ਹੀ ਲਿਆਉਣੀ ਆ।
ਮੈਂ ਤੈਨੂੰ ਦੱਸਤਾ ਵੀ ਨਾ ਪੰਦਰਾਂ ਸੌ ਦਾ, ਨਾ ਦੋ ਹਜ਼ਾਰ ਦਾ ਹੈ।
ਤਿੰਨ ਹਜ਼ਾਰ ਦਾ ਹੋਊ।
ਹੈਂ?
ਤਿੰਨ ਹਜ਼ਾਰ ਬੱਤੀ ਸੌ ਦਾ ਹੋਊ।
ਆਪਣਾ ਕੱਲਿਆਂ ਦਾ?
ਨਾ ਤਿੰਨ ਹਜ਼ਾਰ ਦਾ ਹੈ।
ਨਾ ਬੱਤੀ ਸੌ ਦਾ।
ਨਾ ਪੱਚੀ ਸੌ ਦਾ ਹੈ।
ਬੱਤੀ ਸੌ ਦਾ ਕਹਿੰਦੀ ਆ।
ਹੈਂ?
ਬੱਤੀ ਦਾ।
ਨਾ ਬੱਤੀ ਸੌ ਦਾ ਹੈ।
ਚਾਰ ਹਜ਼ਾਰ ਦਾ ਹੋਊ।
ਹੋਰ ਕਿੰਨੇ ਦਾ?
ਨਾ ਚਾਰ ਦਾ ਹੈ।
ਹੋਊਗਾ ਕਰਕੇ।
ਦੱਸ।
ਨਾ ਪੱਚੀ ਸੌ ਦਾ ਹੈ, ਨਾ ਤਿੰਨ ਹਜ਼ਾਰ ਦਾ, ਨਾ ਦੋ ਦਾ, ਨਾ ਪੰਦਰਾਂ ਸੌ ਦਾ ਹੈ, ਨਾ ਬੱਤੀ ਸੌ ਦਾ ਹੈ, ਨਾ ਪੰਜ ਦਾ ਹੈ।
ਚੱਲ ਜਿੱਥੇ ਮੈਂ ਪੰਜ ਹਜ਼ਾਰ ਦਾ ਹੋਊ। ਇੱਕ ਹਜ਼ਾਰ ਦਾ ਹੋਊ।
ਤੇਰਾਂ ਸੌ ਰਹੂ, ਤੇਰਾਂ ਸੌ ਰਹੂ।
ਨਾ ਨਾ ਹਜ਼ਾਰ ਦਾ ਹੈ, ਨਾ ਤੇਰਾਂ ਸੌ ਦਾ ਹੈ।
ਹੋਰ ਕਿੰਨੇ ਦਾ?
ਪੰਜ ਸੌ ਦਾ ਹੋਊ।
ਨਾ ਪੰਜ ਸੌ ਦਾ ਹੈ।
ਉਹੀ ਦੇ ਤਾ ਉਹ ਬਾਣੀਏ ਨੇ।
ਨਾ ਨਾ, ਤੁਹਾਨੂੰ ਦੱਸੂ ਮੈਂ ਫਿਰ, ਤੁਹਾਡੇ ਆ ਰੇਟ ਨਾਲੇ ਆਉਂਦਾ ਨਹੀਂ।
ਹਾਂ, ਮੈਂ ਰਸੋਈ ਦੇਖਿਆ ਮੈਂ ਵੀ ਖੁੱਲੀ ਖੁੱਲੀ ਛੱਡਿਆ ਇੱਕ ਡਾਇਆ ਹੀ ਤੁਹਾਡੇ ਨਾਲ ਤਾਂ ਬਸ ਘਰ ਨਹੀਂ ਮਾੜੀ ਆ।
ਹਾਂ, ਬੰਦਾ ਕੋਈ ਰੇਟ ਤੁਸੀਂ ਦੱਸਿਆ ਹੀ ਨਹੀਂ ਫਿਰ।
ਮਧਾਣੀ ਹਜੇ ਧੋਤੀ ਆ, ਸੁੱਕ ਜਾਂਦੇ ਫਿਰ ਚੱਕਾਂਗੇ। ਹੋਰ ਕਿਤੇ ਰਸੋਈ ਚ ਬਿੱਲੀ ਭੋਗ ਲਾ ਦਿੱਤੇ ਉਹਨੂੰ।
ਨਾ ਪੰਦਰਾਂ ਸੌ, ਨਾ ਦੋ ਹਜ਼ਾਰ, ਨਾ ਪੱਚੀ ਸੌ, ਨਾ ਤਿੰਨ ਹਜ਼ਾਰ, ਨਾ ਬੱਤੀ ਸੌ, ਨਾ ਪੈਂਤੀ ਸੌ, ਨਾ ਚਾਰ ਹਜ਼ਾਰ, ਨਾ ਪੰਜ ਹਜ਼ਾਰ।
ਹਾਂ,
ਚਾਰ ਹਜ਼ਾਰ ਤੋਂ ਵੱਧ ਕਿ ਘੱਟ?
ਨਾ ਤੁਹਾਡਾ ਰੇਟ ਹੈ ਹੀ ਨਹੀਂ।
ਹਾਏ
ਨਾ ਵੀ ਆਏ ਦੱਸ ਵੀ ਚਾਰ ਤੋਂ ਥੱਲੇ ਆਇਆ ਕਿ ਉੱਤੇ ਆਇਆ?
ਨਹੀਂ ਬੀਬੀ, ਅਠਾਰਾਂ ਕੁ ਸੌ ਦਾ ਆਇਆ ਹੋਊਗਾ ਜਾਂ ਤਾਂ ਸੋਲਾਂ ਸੌ ਦਾ, ਸਤਾਰਾਂ ਸੌ ਦਾ,
ਘੱਟ ਹੈ। ਨਾ ਅਠਾਰਾਂ ਸੌ ਦਾ ਹੈ। ਨਾ ਨਾ ਨਾ।
ਅੱਠ ਅੱਠ ਸੌ ਦਾ।
ਉੱਨੀ ਸੌ ਦਾ।
ਹਾਂ, ਨਾ ਅੱਠ ਸੌ ਦਾ ਕਿਵੇਂ ਦੇ ਦੇ ਮੈਂ?
ਅੱਠ ਸੌ ਦਾ।
ਕਿਉਂ ਪਕਾਈ ਕਰੀ ਆ ਬੀਬੀ? ਨਹੀਂ ਚੱਲ ਪਈ ਆਪਾਂ ਬਣ ਝੱਟ ਇੰਨੇ ਕੰਮਾਂ ਦਾ ਟਾਈਮ ਹੋ ਜੂ।
ਐ ਕੰਮ ਮੈਂ ਦੱਸਾਂ ਕਿੰਨੇ ਦਾ ਹੈ?
ਲੋ ਜੀ, ਟਾਈਮ ਆ ਪੌਣੇ ਪੰਜ ਹੋ ਗਏ, ਮੀਂਹ ਪਈ ਜਾਂਦਾ ਹਜੇ। ਆਪਣੀਆਂ ਮੱਝਾਂ ਬਾਹਰਲੇ ਸਾਈਡ 'ਚ ਹੀ ਨੇ, ਦੇਖੋ ਹਜੇ ਮੱਝਾਂ ਬਾਹਰਲੇ ਸਾਈਡ 'ਚ ਹੀ ਨੇ ਆਪਣੇ 'ਚ। ਮੀਂਹ ਲੱਗ ਗਿਆ ਪੈਣਾ ਕਿਉਂਕਿ ਬਾਹਰੇ ਖੁੱਲੀਆਂ ਤੇ ਬੰਨੀਆਂ ਹੋਈਆਂ ਨੇ, ਕੱਖ ਪਏ ਤੇ ਜੂਠੇ ਜੇ ਮੈਂ ਦਾਣਾ ਪਾਇਆ ਜੀ। ਤੇ ਇਸ ਤਰ੍ਹਾਂ ਮੀਂਹ ਪੈ ਗਿਆ, ਦੇਖੋ ਕਿੰਨਾ ਕੁ ਆਊਗਾ, ਬਹੁਤ ਔਖਾ ਹੋਇਆ ਪਿਆ। ਇੱਧਰ ਸੁਖਮਨ ਹੋਰਾਂ ਨੂੰ ਸਬਜ਼ੀਆਂ ਭੁੰਨਣੀਆਂ ਨੇ, ਆਉਣ ਵਾਲੀਆਂ ਨੇ ਉਹ ਧੁੰਦੀ ਅੰਦਰ ਗੈਸ ਤੇ, ਪਤਾ ਨਹੀਂ ਆਉਂਦੀਆਂ ਹੋਣਗੀਆਂ ਰਾਹ 'ਚ ਭਿੱਜਣਗੀਆਂ ਸਕੂਟਰੀ ਤੇ। ਐਂ ਜਵਾਕਾਂ ਨੂੰ ਉਦੋਂ ਫਿਕਰ ਹੋ ਜਾਂਦਾ ਝਾੜ ਝੁੜੂਈ 'ਚ। ਲੋ ਜੀ, ਟਾਈਮ ਹੈ ਸੱਤ ਵਜਣ ਚ ਦਸ ਮਿੰਟ ਰਹਿ ਗਏ ਨੇ, ਛੇ ਪੰਜਾਹ ਹੋ ਗਏ ਨੇਗੇ। ਤਕਰੀਬਨ ਆਪਣਾ ਸਾਰਾ ਕੰਮ ਹੋ ਗਿਆ, ਰੋਟੀ ਖਾਣ ਵਾਲੀ ਤੇ ਨਹਾਉਣ ਧੋਣ ਵਾਲੇ ਰਹਿ ਗਏ ਆ। ਤੇ ਇੱਧਰ ਮੇਰੀ ਦੁੱਧ ਨੂੰ ਉਬਾਲੀ ਦਿੱਤਾ ਆਉਣੀ ਧਰੀ ਹੋਇਆ, ਦੁੱਧ ਤੱਤਾ ਧਰਿਆ ਹੋਇਆ ਉਬਾਲੀ ਆਉਣ ਨੂੰ। ਤੇ ਆਪਣੀ ਵੀਡੀਓ the we and ਰਹਿੰਦਾ ਸੀਗਾ। ਰੋਟੀ ਬਣ ਗਈ ਆ, ਮੀਂਹ ਪੈ ਕੇ ਹਟ ਗਿਆ, ਜਾਣੀ ਕਿ ਸੜਾਕਾ ਜਿਹਾ ਪਿਆ, ਬਾਹਲਾ ਨਹੀਂ ਜ਼ਿਆਦਾ ਪਿਆ ਮੀਂਹ। ਤੁਸੀਂ ਆਪਦੇ ਏਰੀਏ 'ਚ ਦੱਸਿਓ। ਅੱਜ ਹੈਗੀ ਹੈ ਜੀ ਨੌ ਜੁਲਾਈ, ਨੌ ਜੁਲਾਈ ਦਾ ਮੀਂਹ ਸਾਡੇ ਸੜਾਕਾ ਜਿਹਾ ਹੀ ਆ। ਵਾਹਿਗੁਰੂ ਇੰਨਾ ਕੁ ਤਾਂ ਪਾ ਦਿਆ ਕਰੋ, ਕੋਈ ਗੱਲ ਨਹੀਂ ਹਨਾ, ਵੱਧ ਮੀਂਹ ਨਾਲ ਕਿਸਾਨਾਂ ਦਾ ਕੰਮ ਖੜਦਾ ਅਚਾਰ ਪਾਉਣ ਦਾ।
ਗਰਮੀ ਬਹੁਤ ਜ਼ਿਆਦੇ ਆ। ਆਪਾਂ ਨੇ ਮੱਝਾਂ ਨੂੰ ਮੱਛਰਦਾਨੀ ਅੱਜ ਨਹੀਂ ਲੱਗੀ ਫੇਰ, ਤੇ ਅੰਦਰ ਬੰਨ ਕੇ ਚਾਰੇ ਪੱਖੇ ਸੱਤ ਵਾਲੇ ਲਾ ਤੇ ਪੰਜਵਾਂ ਕੂਲਰ ਲਾ ਦਿੱਤਾ ਹੈਗਾ, ਤੇ ਕਿਉਂਕਿ ਅੰਦਰ ਥੋੜੀ ਜਿਹੀ ਰਾਹਤ ਆ ਗਈ ਮੱਛਰ ਤੋਂ, ਬਾਹਰਲੇ ਸਾਈਡ 'ਚ ਜ਼ਿਆਦੇ ਆ। ਤੇ ਡੈਡੀ ਵਾਲਾ ਬਿਸਤਰਾ ਥੱਲੇ ਚੱਕ ਲਿਓ, ਤੇ ਕਿਉਂਕਿ ਮੱਝ ਸੂਣ ਵਾਲੀ ਹੈਗੀ ਹੈ ਨਾ।
ਜਾਮਣ ਤੇ ਜਮੀ ਖਤਮ ਹੋ ਗਈ, ਇੱਕ ਵੀ ਨਹੀਂ ਹੈਗੀ।
ਤੇ ਹਾਂ,
ਜਾਮਣ ਇੱਕ ਵੀ ਨਹੀਂ।
ਤਾਂ ਹਾਂ ਜੇ ਨੇ ਦੋ ਕੁ ਹਨਾ
ਮੈਂ ਦੋ ਵੀ।
ਜਾਮਣ ਥੋ ਲੱਗੀ ਥੋੜੀਆਂ ਤੀਆਂ, ਕਿਲੋ ਕੁ ਜਾਮਣਾ ਲੱਗੀਆਂ ਹੋਣਗੀਆਂ, ਉਹੀ ਕਈ ਦਿਨ ਲੰਘਾ ਲਏ ਕੁੜੀਆਂ ਨੇ, ਇੱਕ ਇੱਕ ਦੋ ਦਿਨ। ਉਹ ਕੈਰੀ ਕੈਰੀ ਜਿਹੀ ਕਿਰੀ ਆ, ਉਹ ਲੱਗਿਆ ਪਿਆ ਇੱਕ ਪੰਜ ਛੇ ਜਾਮਣਾਂ ਲੱਗੀਆਂ ਪਈਆਂ ਉੱਪਰ।
ਹਾਂ, ਮੇਰੀ ਰਣਜੀਤ ਭੂਆ ਤੋਂ ਮੰਗਾ ਲਓ।
ਕੋਈ ਨਾ, ਤੇ ਭੂਆ ਨੂੰ ਕਹਿ ਦੇਣਗੇ ਰਣਜੀਤ ਨੂੰ, ਸਾਡੇ ਇੱਥੇ ਪਿੰਡ 'ਚ ਭੂਆ ਵਾਲੀਆਂ ਨੇਗੀਆਂ, ਸਾਕ ਕਰਾਏ ਹੋਏ ਨੇ, ਉਹਨਾਂ ਦੇ ਹੈਗੀਆਂ ਨੇ ਜਾਮਣਾ, ਤੇ ਮੰਗਵਾ ਦੂੰ ਤੁਹਾਨੂੰ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।